ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ stories classic ਚੈਨਲ ਤੇ। ਜੇ ਤੁਸੀਂ ਅਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਹੀ ਬੈਲ ਆਈਕਨ ਵੀ ਦਬਾ ਦਿਓ ਤਾਂ ਜੋ ਤੁਸੀਂ ਆਉਣ ਵਾਲੀਆਂ ਪੰਜਾਬੀ ਕਹਾਣੀਆਂ ਸਭ ਤੋਂ ਪਹਿਲਾਂ ਦੇਖ ਸਕੋ। ਅੱਜ ਅਸੀਂ ਗੱਲ ਕਰਾਂਗੇ ਕਮਲ ਕੌਰ ਦੀ, ਜਿਨ੍ਹਾਂ ਨੂੰ ਕੰਚਨ ਕੁਮਾਰੀ ਜਾਂ ਕਮਲ ਕੌਰ ਭਾਬੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਸੀ। ਪੰਜਾਬ ਦੀ ਇਹ ਮਸ਼ਹੂਰ ਇੰਸਟਾਗ੍ਰਾਮ ਇਨਫਲੂਐਂਸਰ, ਜਿਨ੍ਹਾਂ ਦੇ ਤਿੰਨ ਲੱਖ ਅੱਸੀ ਹਜ਼ਾਰ ਤੋਂ ਵੱਧ ਫਾਲੋਅਰ ਸਨ। ਕਮਲ ਨੇ ਆਪਣੀਆਂ ਮਜ਼ੇਦਾਰ ਤੇ ਵਿਵਾਦਿਤ ਰੀਲਾਂ ਰਾਹੀਂ ਸੋਸ਼ਲ ਮੀਡੀਆ ਤੇ ਧਮਾਕਾ ਕਰ ਦਿੱਤਾ ਸੀ, ਪਰ ਉਹਨਾਂ ਦੀ ਜ਼ਿੰਦਗੀ ਅਚਾਨਕ ਗਿਆਰਾਂ ਜੂਨ ਨੂੰ ਇੱਕ ਰਹੱਸਮਈ ਮੋੜ ਤੇ ਆ ਗਈ, ਜਦੋਂ ਉਹਨਾਂ ਦੀ ਲਾਸ਼ ਬਠਿੰਡਾ ਦੇ ਨੇੜੇ ਇੱਕ ਕਾਰ ਵਿੱਚ ਮਿਲੀ। ਹੱਤਿਆ, ਧਮਕੀਆਂ ਅਤੇ ਨਕਲੀ ਨੰਬਰ ਪਲੇਟ, ਆਖਰ ਕੀ ਸੀ ਇਸ ਕਹਾਣੀ ਦੀ ਸੱਚਾਈ? ਆਓ ਕਮਲ ਕੌਰ ਦੀ ਇਹ ਰੌਂਗਟੇ ਖੜ੍ਹੇ ਕਰ ਦੇਣ ਵਾਲੀ ਕਹਾਣੀ ਸ਼ੁਰੂ ਤੋਂ ਸਮਝੀਏ। ਕਮਲ ਕੌਰ ਉਰਫ ਕੰਚਨ ਕੁਮਾਰੀ ਦਾ ਜਨਮ ਲੁਧਿਆਣਾ, ਪੰਜਾਬ ਵਿੱਚ ਹੋਇਆ। ਦੋ ਹਜ਼ਾਰ ਪੱਚੀ ਵਿੱਚ ਉਹ ਪੱਚੀ ਸਾਲ ਦੀ ਸੀ। ਉਹਨਾਂ ਦਾ ਅਸਲੀ ਨਾਂ ਕੰਚਨ ਕੁਮਾਰੀ ਸੀ। ਉਹ ਯੂਪੀ ਬਿਹਾਰ ਦੀ ਸੀ ਅਤੇ ਹੁਣ ਲੁਧਿਆਣੇ ਵਿੱਚ ਮੱਧ ਵਰਗ ਪਰਿਵਾਰ ਨਾਲ ਆਪਣੀ ਮਾਂ, ਦੋ ਭਰਾ ਅਤੇ ਦੋ ਭੈਣਾਂ ਨਾਲ ਰਹਿ ਰਹੀ ਸੀ। ਉਹਨਾਂ ਦੀ ਸਕੂਲੀ ਪੜ੍ਹਾਈ ਲੁਧਿਆਣਾ ਵਿੱਚ ਹੀ ਹੋਈ। ਬਚਪਨ ਤੋਂ ਹੀ ਉਹਨਾਂ ਨੂੰ ਵੀਡੀਓ ਬਣਾਉਣ ਅਤੇ ਸੋਸ਼ਲ ਮੀਡੀਆ ਵਿੱਚ ਰੁਚੀ ਸੀ, ਜਿਸ ਕਰਕੇ ਉਹ ਇੰਸਟਾਗ੍ਰਾਮ ਤੇ ਆਈ। ਉਹਨਾਂ ਨੇ ਆਪਣਾ ਇੰਸਟਾਗ੍ਰਾਮ ਕਰੀਅਰ ਕਮਲ ਕੌਰ ਭਾਬੀ ਨਾਂ ਦੇ ਹੈਂਡਲ ਨਾਲ ਸ਼ੁਰੂ ਕੀਤਾ। ਉਹਨਾਂ ਦੇ ਤਿੰਨ ਲੱਖ ਅੱਸੀ ਹਜ਼ਾਰ ਤੋਂ ਉੱਪਰ ਫਾਲੋਅਰਜ਼ ਸਨ ਅਤੇ ਤੇਰਾਂ ਹਜ਼ਾਰ ਤਿੰਨ ਸੌ ਇਕਵੰਜਾ ਪੋਸਟ ਉਹਨਾਂ ਨੇ ਸਾਂਝੀਆਂ ਕੀਤੀਆਂ। ਉਹਨਾਂ ਦੀਆਂ ਰੀਲਾਂ ਵਿੱਚ ਪੰਜਾਬੀ ਹਾਸੇ, ਲਾਈਫ ਸਟਾਈਲ ਅਤੇ ਡਾਇਲਾਗ ਬੇਸਡ ਕੰਟੈਂਟ ਹੁੰਦੇ ਸੀ, ਜੋ ਨੌਜਵਾਨਾਂ ਵਿੱਚ ਖਾਸਾ ਪ੍ਰਸਿੱਧ ਸੀ। ਉਹਨਾਂ ਦੀ ਆਖਰੀ ਇੰਸਟਾਗ੍ਰਾਮ ਪੋਸਟ ਅੱਠ ਜੂਨ ਦੋ ਹਜ਼ਾਰ ਪੱਚੀ ਨੂੰ ਆਈ ਸੀ ਅਤੇ ਇਸ ਤੋਂ ਬਾਅਦ ਉਹਨਾਂ ਦੀ ਮੌਤ ਦੀ ਖਬਰ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ। ਕਮਲ ਕੌਰ ਭਾਬੀ ਦੀ ਸੋਸ਼ਲ ਮੀਡੀਆ ਜਰਨੀ ਕਾਫੀ ਵਿਵਾਦਿਤ ਰਹੀ। ਉਹਨਾਂ ਦੀਆਂ ਰੀਲਾਂ ਵਿੱਚ ਵਰਤੀ ਗਈ ਭਾਸ਼ਾ ਅਤੇ ਬੋਲਡ ਕੰਟੈਂਟ ਕਰਕੇ ਉਹਨਾਂ ਨੂੰ ਆਨਲਾਈਨ ਕਾਫੀ ਆਲੋਚਨਾ ਮਿਲੀ। ਇਸ ਲਈ ਉਹਨਾਂ ਨੂੰ ਕਈ ਵਾਰ ਧਮਕੀਆਂ ਵੀ ਮਿਲੀਆਂ। ਕਈ ਯੂਜ਼ਰ ਉਹਨਾਂ ਦੇ ਕੰਟੈਂਟ ਨੂੰ ਅਸ਼ਲੀਲ ਕਹਿ ਰਹੇ ਸਨ, ਪਰ ਕਮਲ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰਦਿਆਂ ਆਪਣੀ ਕ੍ਰੀਏਟੀਵਿਟੀ ਤੇ ਧਿਆਨ ਦਿੱਤਾ। ਉਹਨਾਂ ਦੇ ਬੇਬਾਕ ਅੰਦਾਜ਼ ਨੇ ਉਹਨਾਂ ਨੂੰ ਚਾਹੁਣ ਵਾਲਿਆਂ ਵਿੱਚ ਕਾਫੀ ਮਸ਼ਹੂਰੀ ਦਿੱਤੀ, ਪਰ ਨਫ਼ਰਤ ਕਰਨ ਵਾਲਿਆਂ ਦੀ ਗਿਣਤੀ ਵੀ ਵੱਧ ਗਈ, ਜੋ ਸ਼ਾਇਦ ਉਹਨਾਂ ਦੀ ਮੌਤ ਦਾ ਕਾਰਨ ਬਣੀ। ਗਿਆਰਾਂ ਜੂਨ ਦੋ ਹਜ਼ਾਰ ਪੱਚੀ ਦੀ ਰਾਤ ਬਠਿੰਡਾ ਦੇ ਆਦੇਸ਼ ਮੈਡੀਕਲ ਯੂਨੀਵਰਸਿਟੀ ਦੇ ਨੇੜੇ ਪਾਰਕਿੰਗ ਵਿੱਚੋਂ ਇੱਕ ਕਾਰ ਵਿੱਚੋਂ ਬਦਬੂ ਆਉਣ ਦੀ ਸ਼ਿਕਾਇਤ ਮਿਲੀ। ਟਾਈਮਜ਼ ਆਫ ਇੰਡੀਆ ਦੇ ਮੁਤਾਬਕ ਜਦੋਂ ਪੁਲਿਸ ਨੇ ਕਾਰ ਖੋਲ੍ਹੀ ਤਾਂ ਉਸ ਵਿੱਚ ਕਮਲ ਕੌਰ ਦੀ ਲਾਸ਼ ਮਿਲੀ। ਕਾਰ ਦੀ ਨੰਬਰ ਪਲੇਟ ਨਕਲੀ ਸੀ ਅਤੇ ਪਹਿਲੀ ਜਾਂਚ ਵਿੱਚ ਇਹ ਹੱਤਿਆ ਦਾ ਮਾਮਲਾ ਲੱਗ ਰਿਹਾ ਸੀ। ਕਮਲ ਕੌਰ ਦਸ ਜੂਨ ਦੀ ਸਵੇਰ ਲੁਧਿਆਣਾ ਤੋਂ ਆਪਣੇ ਪਰਿਵਾਰ ਨੂੰ ਪ੍ਰਮੋਸ਼ਨ ਦਾ ਕਹਿ ਕੇ ਨਿਕਲੀ ਸੀ ਅਤੇ ਉਹਨਾਂ ਦਾ ਫੋਨ ਰਾਤ ਤੱਕ ਐਕਟਿਵ ਸੀ। ਪੁਲਿਸ ਦਾ ਮੰਨਣਾ ਹੈ ਕਿ ਉਹਨਾਂ ਦੀ ਹੱਤਿਆ ਕਿਸੇ ਹੋਰ ਥਾਂ ਹੋਈ ਹੈ ਅਤੇ ਲਾਸ਼ ਨੂੰ ਕਾਰ ਵਿੱਚ ਰੱਖ ਦਿੱਤਾ ਗਿਆ ਸੀ।
ਸੋ ਦੋਸਤੋ, ਕਮਲ ਕੌਰ ਦੀ ਕਹਾਣੀ ਇਹ ਸਾਬਤ ਕਰਦੀ ਹੈ ਕਿ ਸੁਖਰਤ ਦੀ ਦੁਨੀਆ ਵਿੱਚ ਕਈ ਵਾਰ ਖਤਰੇ ਅਤੇ ਰਹੱਸ ਵੀ ਛੁਪੇ ਹੁੰਦੇ ਹਨ। ਸੋ ਦੋਸਤੋ, ਗੱਲ ਇੱਥੇ ਆ ਕੇ ਮੁੱਕਦੀ ਹੈ ਕਿ ਕਿਸੇ ਨੂੰ ਮਾਰ ਦੇਣ ਦੇ ਨਾਲ ਕੀ ਅਸ਼ਲੀਲਤਾ ਮੁੱਕਦੀ ਹੈ ਜਾਂ ਫਿਰ ਨਹੀਂ ਮੁੱਕਦੀ। ਸਵਾਲ ਤੁਹਾਡੇ ਮੂਹਰੇ ਵੀ ਹੈ, ਕਿਉਂਕਿ ਹੁਣ ਬਹੁਤ ਸਾਰੇ ਪੰਜਾਬੀ ਇਹ ਗੱਲ ਕਹਿੰਦੇ ਹਨ ਕਿ ਵਧੀਆ ਕੀਤਾ, ਕਮਲ ਕੌਰ ਦੇ ਨਾਲ ਐਵੇਂ ਹੋਣਾ ਚਾਹੀਦਾ ਸੀ, ਇਹਨੂੰ ਸੋਧਾ ਲੱਗ ਜਾਣਾ ਚਾਹੀਦਾ ਸੀ। ਪਰ ਕੀ ਇਸ ਤਰੀਕੇ ਦੇ ਨਾਲ ਅਸ਼ਲੀਲਤਾ ਮੁੱਕ ਸਕਦੀ ਹੈ? ਜੇ ਐਵੇਂ ਮੁੱਕ ਸਕਦੀ ਹੈ ਫਿਰ ਤਾਂ ਬਹੁਤ ਵਧੀਆ ਹੋ ਗਿਆ, ਪਰ ਜੇਕਰ ਆਪਣੇ ਸਿਰਾਂ ਦੇ ਵਿੱਚੋਂ ਅਸ਼ਲੀਲਤਾ ਨਹੀਂ ਮੁੱਕ ਸਕਦੀ ਤਾਂ ਫਿਰ ਭਾਈ ਇੱਕ ਕਤਲ ਕਰੇ ਦੇ ਨਾਲ ਕੋਈ ਫਾਇਦਾ ਨਹੀਂ ਹੋਇਆ। ਗੱਲ ਨੂੰ ਸਮਝਣ ਦੀ ਲੋੜ ਹੈ, ਕਿਉਂਕਿ ਪੰਜਾਬੀਆਂ ਦੀ ਆਦਤ ਹੈ ਕਿਸੇ ਨਾ ਕਿਸੇ ਪਾਸੇ ਨੂੰ ਆਪਾਂ ਕੋਈ ਨਾ ਕੋਈ ਛਿੰਝ ਛੇੜੀ ਰੱਖਣਾ। ਕੋਈ ਇੱਧਰਲੇ ਪਾਸੇ ਨੂੰ ਮਾੜਾ ਕਹੀ ਜਾਊਗਾ, ਕੋਈ ਉੱਧਰਲੇ ਪਾਸੇ ਨੂੰ ਮਾੜਾ ਕਹੀ ਜਾਊਗਾ। ਕਿੰਨੇ ਕੁ ਪੰਜਾਬੀ ਅਜਿਹੇ ਹਨ ਜਿਹੜੇ ਕਿ ਹੁਣ ਵਾਲੇ ਘਟਨਾਕ੍ਰਮ ਤੋਂ ਬਾਅਦ ਅਸ਼ਲੀਲ ਕੰਟੈਂਟ ਦੇਖਣਾ ਬੰਦ ਕਰਨਗੇ, ਜਿਹੜੇ ਕਿ ਚੰਗੇ ਕੰਟੈਂਟ ਦੇ ਵੱਲ ਮੁੜ ਆਉਣਗੇ। ਹੁਣ ਬੀਤੇ ਕੱਲ੍ਹ ਇੱਕ ਕੁੜੀ, ਮੇਰਾ ਖਿਆਲ ਦੀਪਿਕਾ ਲੁਥਰਾ, ਕਿ ਉਹ ਕਿਹੜੀ ਕੁੜੀ ਹੈ, ਮੈਂ ਤਾਂ ਕਦੇ ਵੇਖਿਆ ਨਹੀਂ ਸੀ। ਉਹ ਜਦੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਨੇ ਗੱਲ ਕਹੀ ਹੈ ਕਿ ਭਾਈ ਵੀਡੀਓ ਬਣਾ ਕੇ ਭਾਈ ਅਸੀਂ ਇਹਨੂੰ ਵੀ ਸਮਝਾ ਆਏ ਹਾਂ ਕਿ ਇਹ ਜੇਕਰ ਇਹੋ ਜਿਹਾ ਕੁਝ ਫਿਰ ਵੀ ਕਰਦੀ ਹੈ ਤਾਂ ਕੋਈ ਗੱਲ ਨਹੀਂ, ਮੇਰੀ ਗੱਡੀ ਫਿਰ ਕਿਸੇ ਪਾਸੇ ਨੂੰ ਵੀ ਜਾ ਸਕਦੀ ਹੈ। ਉਸ ਤੋਂ ਬਾਅਦ ਇਸ ਕੁੜੀ ਦੇ ਵੱਲੋਂ ਹੁਣ ਅੰਮ੍ਰਿਤਸਰ ਦੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਤੇ ਸਿਕਿਉਰਿਟੀ ਮੰਗੀ ਗਈ ਹੈ। ਅਸੀਂ ਇਸ ਗੱਲ ਦੇ ਪੱਖ ਵਿੱਚ ਨਹੀਂ ਹਾਂ ਕਿ ਗੰਦਮੰਦ ਪੇਸ਼ ਕਰਨ ਵਾਲਿਆਂ ਨੂੰ ਸਿਕਿਉਰਿਟੀਆਂ ਮਿਲਣ। ਪੰਜਾਬ ਦੇ ਵਿੱਚ ਇਹ ਕੁਝ ਹੁੰਦਾ ਹੈ ਕਿ ਤੁਸੀਂ ਗੰਦ ਪਰੋਸੋ ਅਤੇ ਬਾਅਦ ਵਿੱਚ ਸਿਕਿਉਰਿਟੀ ਮੰਗੋ, ਇਹ ਗੱਲ ਸ਼ੋਭਾ ਨਹੀਂ ਦਿੰਦੀ। ਪਰ ਕੀ ਪੰਜਾਬ ਦੇ ਵਿੱਚ ਬੰਦਾ ਬੰਦੇ ਨੂੰ ਮਾਰੇ, ਇਹ ਗੱਲ ਠੀਕ ਹੈ? ਸਵਾਲ ਸਿਰਫ ਇੱਥੇ ਹੈ। ਮੈਨੂੰ ਪਤਾ ਇਸ ਗੱਲ ਦਾ ਕਿ ਮੇਰੇ ਨਾਲ ਬਹੁਤ ਸਾਰੇ ਲੋਕਾਂ ਦੀ ਅਸਹਿਮਤੀ ਹੋਵੇਗੀ। ਕਮੈਂਟ ਕਰਕੇ ਦੱਸੋ ਕਿ ਕਮਲ ਕੌਰ ਦੀ ਕਹਾਣੀ ਦਾ ਕਿਹੜਾ ਹਿੱਸਾ ਤੁਹਾਨੂੰ ਸਭ ਤੋਂ ਜ਼ਿਆਦਾ ਹੈਰਾਨੀਜਨਕ ਲੱਗਿਆ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਅਤੇ ਕਮਲ ਕੌਰ ਦੇ ਕਤਲ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਹਨ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।